ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਕੱਲ੍ਹ ਅੰਬਾਂ ਦਾ ਮੌਸਮ ਆ ਤੇ ਅਚਾਰ ਵੀ ਆਪਾਂ ਸਾਰਿਆਂ ਨੇ ਬਣਾਉਣਾ। ਆਪਾਂ ਜਿਹੜਾ ਅਚਾਰ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਣਾ ਦੱਸਣਾ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਕੋਈ ਨਹੀਂ, ਆਪਾਂ ਇਹਦੇ ਵਿੱਚ ਜ਼ਿਆਦਾ ਕੰਮ ਨਹੀਂ ਕਰਨਾ ਹੈਗਾ, ਮਸਾਲੇ ਵੀ ਹਲਕੇ ਜਿਹੇ ਪਾਉਣੇ। ਬਿਲਕੁਲ ਸਭ ਤੋਂ ਆਸਾਨ ਤਰੀਕਾ ਆਪਾਂ ਦੱਸਾਂਗੇ ਜੀ ਅਚਾਰ ਬਣਾਉਣ ਦਾ। ਪੂਰੀ ਵੀਡੀਓ ਨੂੰ ਦੇਖਿਓ ਤੇ ਫਿਰ ਤੁਸੀਂ ਫਟਾਫਟ ਅਚਾਰ ਬਣਾ ਕੇ ਤਿਆਰ ਕਰ ਸਕਦੇ ਆ। ਮੈਂ 3 ਕਿਲੋ ਅੰਬ ਜਿਹੜੇ ਆ ਲਏ ਆ, ਇਹ ਕੱਚੇ ਬਿਲਕੁਲ ਸਖਤ ਜਿਹੜੇ ਅੰਬ ਉਹੀ ਦੇਖ ਕੇ ਖਰੀਦਣੇ ਆ। ਤੇ ਵਿੱਚੋਂ ਆਪਾਂ ਜਿਹੜੇ ਅੰਬ ਕੁਛ ਕੱਟ ਲਏ ਸੀ, ਕੁਛ ਆਪਣੇ ਕੋਲ ਪਏ ਸੀ। ਤੇ ਆਪਾਂ ਪੱਖੇ ਦੇ ਥੱਲੇ ਜਿਹੜੇ ਅੰਬ ਧੋ ਕੇ ਸਾਫ਼ ਕਰਕੇ ਪੱਖੇ ਥੱਲੇ ਰੱਖ ਕੇ ਇਹਨਾਂ ਨੂੰ ਕੱਟਿਆ ਤਾਂ ਕਿ ਬਿਲਕੁਲ ਨਮੀ ਇਹਨਾਂ ਦੀ ਖਤਮ ਹੋ ਜਾਵੇ। ਤੇ ਹੁਣ ਇਹਨਾਂ ਨੂੰ ਆਪਾਂ ਕਈ ਤਾਂ ਗਿਟਕਾਂ ਇਹਦੀਆਂ ਜਿਹੜੀਆਂ ਵਿੱਚੇ ਪਾ ਲੈਂਦੇ, ਪਰ ਆਪਾਂ ਲਾਹ ਦਈਦੀਆਂ ਆ ਉਹ ਤੇ ਕੱਟ ਲਿਆ। ਇਹ ਕਲੌਂਜੀ ਤੇ ਅਜਵੈਣ ਆ ਜੀ, ਤੇ ਇਹ ਹੈਗੇ ਆ ਮੇਥੇ, ਜੀਰਾ, ਕਾਲੀ ਮਿਰਚ ਤੇ ਸੌਂਫ। ਮਸਾਲੇ ਆਪਾਂ ਬਿਲਕੁਲ ਥੋੜ੍ਹੇ ਪਾਉਣੇ, ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ। ਕਿਲੋ ਕੁ ਆਪਣੀਆਂ ਉਹਦੇ ਵਿੱਚੋਂ ਗਿਟਕਾਂ ਨਿਕਲ ਗਈਆਂ, 2 ਕੁ ਕਿਲੋ, 1.75 ਕਿਲੋ ਆਪਣਾ ਉਹ ਬਚਿਆ ਹੋਣਾ ਜੋ ਮਟੀਰੀਅਲ ਹੈਗਾ ਆ, ਉਹਦੇ ਲਈ ਮਸਾਲੇ ਇੰਨੇ ਕੁ ਬਹੁਤ ਆਪਣੇ। ਤੇ ਪੈਨ ਦੇ ਵਿੱਚ ਇਹਨਾਂ ਨੂੰ ਆਪਾਂ ਗਰਮ ਕਰਦੇ ਪਹਿਲਾਂ ਮਸਾਲਿਆਂ ਨੂੰ। ਕਲੌਂਜੀ ਤੇ ਅਜਵਾਇਣ ਜਿਹੜੀ ਇਹ 'ਚ ਨਹੀਂ ਪਾਉਣੀ। ਤੇ ਇਹਨਾਂ ਨੂੰ ਆਪਾਂ ਹਲਕੇ ਜਿਹੇ ਮਾੜੀ ਮੋਟੀ, ਵੈਸੇ ਤਾਂ ਅੱਜ ਕੱਲ੍ਹ ਗਰਮੀ ਬਹੁਤ ਆ, ਪਰ ਫਿਰ ਵੀ ਥੋੜ੍ਹੀ ਬਹੁਤੀ ਜਿਹੜੀ ਨਮੀ ਆ ਉਹ ਖਤਮ ਹੋ ਜਾਵੇ, ਬਸ ਮਾੜੇ ਜਿਹੇ ਇਹਨਾਂ ਨੂੰ ਆਪਾਂ ਇੱਦਾਂ ਸੇਕ ਲਵਾ ਲੈਣਾ ਆ। ਤੇ ਠੰਡੇ ਕਰਕੇ ਇਹਨਾਂ ਨੂੰ ਦਰਦਰੇ ਜਿਹੇ ਆਪਾਂ ਕੁੱਟਣਾ, ਬਿਲਕੁਲ ਪਾਊਡਰ ਨਹੀਂ ਇਹਨਾਂ ਦਾ ਬਣਾਉਣਾ ਹੈਗਾ। ਤੇ ਦਰਦਰੇ ਜਿਹੇ ਆਪਾਂ ਇਹਨਾਂ ਨੂੰ ਕੁੱਟਣਾ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਗੈਸ ਬੰਦ ਕਰਕੇ ਪੈਨ ਆਪਣਾ ਗਰਮ ਆ, ਇਹਦੇ ਵਿੱਚ ਆਪਾਂ ਨੇ ਅਜਵੈਣ ਤੇ ਕਲੌਂਜੀ ਜਿਹੜੀ ਆ ਤੇ ਉਹਨੂੰ ਆਪਾਂ ਸੇਕ ਲਵਾ ਲੈਣਾ ਆ। ਤੇ ਵੀਡੀਓ ਬਹੁਤ ਚੱਲਦੀਆਂ YouTube ਤੇ, ਪਰ ਆਪਾਂ ਜਿਹੜਾ ਤਰੀਕਾ ਦੱਸਣਗੇ ਬਿਲਕੁਲ ਸੌਖਾ, ਤੁਸੀਂ ਅੱਧੇ ਘੰਟੇ ਨਾਲੋਂ ਵੀ ਘੱਟ ਸਮੇਂ ਦੇ ਵਿੱਚ ਜਿਹੜਾ ਅਚਾਰ ਬਣਾ ਕੇ ਤਿਆਰ ਕਰ ਸਕਦੇ ਆ। ਤੇ ਇਹਨੂੰ ਵੀ ਆਪਾਂ ਸੇਕ ਲਵਾ ਲਿਆ, ਇਹਨੂੰ ਵੀ ਆਪਾਂ ਇੱਕ ਭਾਂਡੇ 'ਚ ਕੱਢਤਾ। ਇਹਦੇ ਵਿੱਚ ਮੈਂ ਇੱਕ ਜਿਹੜੀ ਕੌਲੀ ਤੇਲ ਦੀ ਲਈ, 250 ਗ੍ਰਾਮ ਤੇਲ ਹੋਊਗਾ ਵੱਧ ਤੋਂ ਵੱਧ, ਇਹ ਤੋਂ ਜ਼ਿਆਦਾ ਨਹੀਂਗਾ। ਤੇ ਇਹ ਤੇਲ ਜਿਹੜਾ ਐ ਧੂਆਂ ਧਾਰ ਗਰਮ ਕਰਕੇ ਫਿਰ ਇਹਨੂੰ ਠੰਡਾ ਕਰਨਾ ਬਿਲਕੁਲ। ਪਹਿਲਾਂ ਇਹਨੂੰ ਗਰਮ ਕਰ ਲੈਣਾ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਠੰਡਾ ਕਰਕੇ ਫਿਰ ਆਪਾਂ ਅਚਾਰ ਦੇ ਵਿੱਚ ਇਹਨੂੰ ਪਾਉਣਾ ਆ। ਤੇ ਹੁਣ ਇਹਨਾਂ ਨੂੰ ਆਪਾਂ ਮਸ਼ੀਨ 'ਚ, ਮਿਕਸੀ 'ਚ ਨਹੀਂ ਪੀਸਣਾ, ਇਹਨੂੰ ਮੈਂ ਇੱਕ ਕੁੰਡੀ ਦੇ ਵਿੱਚ ਕੁੱਟਣ ਲੱਗੀ, ਕਿਉਂਕਿ ਆਪਾਂ ਦਰਦਰੇ ਜਿਹੇ ਕੁੱਟਣੇ ਆ। ਮਿਕਸੀ ਵਿੱਚ ਬਰੀਕ ਜ਼ਿਆਦਾ ਪਾਊਡਰ ਜਿਹਾ ਬਣ ਜਾਂਦਾ ਆ ਤੇ ਉਹ ਨਹੀਂ ਆਪਾਂ ਬਣਾਉਣਾ ਹੈਗਾ। ਤੇ ਆਪਾਂ ਇਹਨਾਂ ਨੂੰ ਬਸ ਕੁੱਟ ਲੈਣਾ ਹਲਕੇ ਜਿਹੇ, ਠੀਕ ਆ ਜੀ। ਤੇ ਫਿਰ ਆਪਾਂ ਅਗਲਾ ਕੰਮ ਕਰਦੇ ਹਾਂ। ਬਿਲਕੁਲ ਸੌਖਾ ਅਚਾਰ ਬਣਾਉਣਾ ਦੱਸਾਂਗੇ ਜੀ ਆਪਾਂ, ਕਿਉਂਕਿ ਅੱਜ ਕੱਲ੍ਹ ਅਚਾਰ ਦਾ ਮੌਸਮ ਚੱਲਦਾ, ਅੰਬਾਂ ਦਾ ਮੌਸਮ ਚੱਲਦਾ, ਹਰ ਇੱਕ ਨੇ ਅਚਾਰ ਪਾਉਣਾ ਹੁੰਦਾ। ਤੇ ਅੰਬ ਜਿਹੜੇ ਅਸੀਂ ਅਚਾਰ ਇੱਦਾਂ ਪਾਉਂਦੇ ਹੁੰਦੇ, ਉੱਪਰੋਂ ਛਿਲਕਾ ਛਿਲਕਾ ਆਪਾਂ ਲਾਹ ਲਈਦਾ, ਗੁੱਦਾ ਲਾਹ ਲਈਦਾ, ਜਿਹੜੀ ਵਿਚਲੀ ਗਿਟਕ ਹੁੰਦੀ ਉਹ ਆਪਾਂ ਕੱਢ ਕੇ ਸੁੱਟ ਦਈਦੀ। ਕਈ ਤਾਂ ਦੂਸਰੀ ਤਰ੍ਹਾਂ ਕੱਟ ਕੇ ਵਿੱਚ ਗਿਟਕ ਪਾ ਲੈਂਦੇ, ਪਰ ਆਪਾਂ ਉਹ ਪਾਉਂਦੇ ਨਹੀਂ, ਕਿਉਂਕਿ ਡੱਬੇ ਵੈਸੇ ਭਰ ਜਾਂਦੇ ਆ ਇੱਦਾਂ ਹੀ ਉਹ, ਤੇ ਅਚਾਰ ਤਾਂ ਆਪਾਂ ਹੀ ਖਾਣਾ ਹੁੰਦਾ ਹੈ। ਠੀਕ ਆ ਜੀ। ਤੇ ਹੁਣ ਇਹਦੇ ਤੇ ਆਪਾਂ ਮਸਾਲੇ ਦੇਖਿਓ ਕਿੰਨੇ ਕੁ ਪਾਉਣੇ, ਬਿਲਕੁਲ ਹਲਕੇ ਮਸਾਲੇ ਪਾਉਣੇ ਆ ਆਪਾਂ। ਤੇ ਇੱਕ ਚਮਚਾ ਮੈਂ ਹਲਦੀ ਦਾ ਪਾਇਆ ਇਹਦੇ ਵਿੱਚ, ਤੇ ਹੁਣ ਆਪਾਂ 3 ਕਿਲੋ ਅੰਬਾਂ ਵਿੱਚੋਂ ਇੰਨੇ ਕੁ ਅੰਬ ਆਪਣੇ ਜਿਹੜੇ ਨਿਕਲ ਆਏ ਆ, ਕਿਲੋ ਕੁ ਆਪਣੀਆਂ ਗਿਟਕਾਂ ਨਿਕਲੀਆਂ, 2 ਕਿਲੋ ਤੋਂ ਥੋੜ੍ਹੇ ਬਹੁਤ ਘੱਟ ਹੋਣਗੇ। ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਦੇਗੀ ਮਿਰਚ ਦਾ, ਲੂਣ ਦਾ ਮੈਂ ਕੋਈ ਨਾਪ ਨਹੀਂ ਲਿਆ ਹੈਗਾ, ਦੇਖ ਸਕਦੇ ਤੁਸੀਂ ਅੱਧੀ ਪੌਣੀ ਕੌਲੀ ਜਿਹੜੀ ਹੋ ਜਾਣੀ ਹੈ ਲੂਣ ਦੀ ਇਹ। ਤੇ ਤਿੰਨ ਵਾਰੀ ਮੈਂ ਇੱਦਾਂ ਜਿਹੜੀ ਆ ਇੱਕ ਇੱਕ ਮੁੱਠ ਪਾ ਦਿੱਤੀ ਆ, ਪੌਣੀ ਕੁ ਕੌਲੀ ਲੂਣ ਦੀ, ਇਹ ਆਈਡੀਏ ਦੇ ਨਾਲ ਤੱਕ ਨਾ ਹੋ ਜਾਣੀ ਆ ਜੀ ਕਿਉਂਕਿ। ਤੇ ਹੁਣ ਜਿਹੜਾ ਆਪਾਂ ਮਸਾਲਾ ਦਰਦਰਾ ਪੀਸਿਆ ਸੀ, ਉਹ ਵੀ ਆਪਾਂ ਇਹਦੇ ਉੱਤੇ ਪਾ ਦੇਣਾ ਹੈ। ਤੇ ਹੁਣ ਜਿਹੜੀ ਅਜਵੈਣ ਤੇ ਕਲੌਂਜੀ ਆਪਾਂ ਰੱਖੀ ਸੀਗੀ, ਉਹ ਵੀ ਆਪਾਂ ਇਹਦੇ ਉੱਤੇ ਪਾ ਦੇਣੀ। ਦੇਖੋ, ਬਿਲਕੁਲ ਥੋੜ੍ਹੇ ਮਸਾਲੇ ਆਪਾਂ ਪਾਏ ਆ, ਕਿਉਂਕਿ ਆਪਾਂ ਘਰੇ ਖਾਣਾ, ਆਪਾਂ ਕਿਹੜਾ ਵੇਚਣਾ ਹੁੰਦਾ ਹੈ। ਇਸ ਕਰਕੇ ਆਪਾਂ ਮਸਾਲੇ ਹਿਸਾਬ ਦੇ ਨਾਲੇ ਪਾਉਣੇ ਆ। ਤੇ ਇਹ ਖੰਡ ਪਾਈ ਆ ਜੀ, ਚੀਨੀ ਪਾਈ ਆ, ਜ਼ਰੂਰ ਪਾਓ, ਇਹਦੇ ਨਾਲ ਅਚਾਰ ਦਾ ਰੰਗ ਨਹੀਂ ਖਰਾਬ ਹੁੰਦਾ, ਟੇਸਟ ਜਿਹੜਾ ਸਵਾਦ ਇਹਦਾ ਐਨ ਬੈਲੈਂਸ ਹੋ ਜਾਂਦਾ, ਬਰਾਬਰ ਹੋ ਜਾਂਦਾ ਬਿਲਕੁਲ। ਤੇ ਹੁਣ ਇਹਨੂੰ ਬਿਨਾਂ ਤੇਲ ਤੋਂ ਇੱਦਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ, ਸਵਾਰ ਕੇ ਇਹਨੂੰ ਆਪਾਂ ਰਲਾਉਣਾ, ਤੇਲ ਬਿਲਕੁਲ ਨਹੀਂ ਹਜੇ ਆਪਾਂ ਇਹਦੇ ਵਿੱਚ ਪਾਉਣਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ ਜੀ ਅਚਾਰ ਨੂੰ। ਦੇਖੋ, ਬਿਲਕੁਲ ਸੌਖਾ ਤਰੀਕਾ ਆ, ਕੋਈ ਇਹਦੇ ਵਿੱਚ ਔਖਾ ਨਹੀਂ, ਕੋਈ ਆਪਾਂ ਇਹਦੇ ਵਿੱਚ ਤਾਮ ਝਾਮ ਜ਼ਿਆਦਾ ਨਹੀਂ ਦੱਸਿਆ ਹੈਗਾ, ਬਿਲਕੁਲ ਸਧਾਰਨ ਸਿੰਪਲ ਤਰੀਕਾ ਆਪਾਂ ਦੱਸਿਆ ਹੁਣ ਤੱਕ ਜੋ ਵੀ ਆਪਾਂ ਕੀਤਾ ਆ, ਬਿਲਕੁਲ ਸੌਖਾ ਤਰੀਕਾ ਆ। ਤੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਦੇਖੋ, ਕਿੰਨੀ ਮਿਹਨਤ ਦੇ ਨਾਲ ਆਪਾਂ ਸੌਖੀ ਤੋਂ ਸੌਖੀ ਜਿਹੜੀ ਰੈਸਪੀ ਹਰ ਇੱਕ ਤਿਆਰ ਕਰਕੇ ਲੈ ਕੇ ਆਉਂਦੇ ਆ। ਤੇ ਐਦਾਂ ਆਪਾਂ ਹੁਣ ਅਚਾਰ ਨੂੰ ਪਹਿਲਾਂ ਸਵਾਰ ਕੇ ਆਪਾਂ ਮਿਕਸ ਕਰਨਾ ਐਦਾਂ। ਤੇ ਫਿਰ ਜਿਹੜੇ ਵੀ ਭਾਂਡੇ ਵਿੱਚ ਤੁਸੀਂ ਪਾਉਣਾ, ਉਹਨੂੰ ਬਿਲਕੁਲ ਧੋ ਕੇ ਸੁਕਾ ਕੇ ਸਾਫ਼ ਸੁਥਰਾ ਹੋਣਾ ਚਾਹੀਦਾ, ਗੰਦਾ ਬਿਲਕੁਲ ਨਹੀਂ ਹੋਣਾ ਚਾਹੀਦਾ, ਉਹ ਸੁੱਕਾ ਹੋਣਾ ਚਾਹੀਦਾ ਹੈ। ਅਚਾਰ ਕਦੀ ਖਰਾਬ ਨਹੀਂ ਹੁੰਦਾ। ਅਚਾਰ ਨੂੰ ਤੁਸੀਂ ਗਿੱਲਾ ਇਹਦੇ ਵਿੱਚ ਹੱਥ ਨਾ ਪਾਓ, ਗਿੱਲਾ ਚਮਚਾ ਨਾ ਪਾਓ, ਆਟੇ ਵਾਲਾ ਹੱਥ ਨਾ ਇਹਦੇ ਵਿੱਚ ਪਾਓ ਤੁਸੀਂ, ਤੇ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਤੁਸੀਂ ਭਾਵੇਂ 5 ਸਾਲ ਅਚਾਰ ਨੂੰ ਰੱਖ ਛੱਡੋ, ਕਦੀ ਵੀ ਅਚਾਰ ਖਰਾਬ ਨਹੀਂ ਹੁੰਦਾ ਜੇ ਤੁਸੀਂ ਉਹਦੀ ਸੰਭਾਲ ਕਰੋਗੇ। ਦੇਖੋ, ਬਿਲਕੁਲ ਮਰਤਬਾਨ ਸਾਫ਼ ਧੋ ਕੇ ਸੁਕਾਏ ਆ ਧੁੱਪੇ। ਤੇ ਹੁਣ ਇਹਦੇ ਵਿੱਚ ਆਪਾਂ ਸਾਰਾ ਹੀ ਜਿਹੜਾ ਇਹ ਅਚਾਰ ਆਪਣਾ ਸਾਰਾ ਹੀ ਆਪਾਂ ਇਹਦੇ ਵਿੱਚ ਪਹਿਲਾਂ ਐਦੇ ਪਾ ਦੇਣਾ ਤੇ ਕੁਛ ਨਹੀਂ ਆਪਾਂ ਕਰਨਾ। ਦੇਖੋ, ਮਸਾਲੇ ਵੀ ਬਿਲਕੁਲ ਥੋੜ੍ਹੇ ਪਾਏ ਆਪਾਂ, ਜ਼ਿਆਦਾ ਨਹੀਂ ਪਾਏ। ਅਗਰ ਲੂਣ ਆਪਾਂ ਨੂੰ ਘੱਟ ਲੱਗੇ ਤੇ ਜਦੋਂ ਆਪਾਂ ਅਚਾਰ ਆਪਣਾ ਬਣ ਗਿਆ, ਆਪਾਂ ਖਾਣਾ, ਲੂਣ ਆਪਾਂ ਉਦੋਂ ਵੀ ਹੋਰ ਇਹਦੇ ਵਿੱਚ ਪਾ ਸਕਦੇ ਹਾਂ। ਬਾਕੀ ਆਪਣਾ ਹਲਦੀ ਆ, ਮਿਰਚ ਜੋ ਵੀ ਹੈਗਾ, ਉਹ ਆਪਣਾ ਐਨ ਵਧੀਆ ਤਰੀਕੇ ਦੇ ਨਾਲ ਸਹੀ ਆ, ਜਿੰਨਾ ਕੁ ਆਪਾਂ ਨੂੰ ਚਾਹੀਦਾ। ਅਗਰ ਆਪਾਂ ਨੂੰ ਲੂਣ ਘੱਟ, ਜੇ ਜ਼ਿਆਦਾ ਬਿਲਕੁਲ ਬਹੁਤ ਹੋ ਜਾਊਗਾ, ਫਿਰ ਆਪਾਂ ਕੱਢ ਨਹੀਂ ਸਕਦੇ। ਤੇ ਜੇ ਆਪਾਂ ਨੂੰ ਲੂਣ ਘੱਟ ਲੱਗੂਗਾ, ਜਦੋਂ ਆਪਣਾ ਅਚਾਰ ਤਿਆਰ ਹੋ ਜਾਊਗਾ, ਆਪਾਂ ਖਾਣਾ ਆ, ਤੇ ਉਦੋਂ ਆਪਾਂ ਲੂਣ ਜਿੰਨੀ ਕੁ ਲੋੜ ਹੋਊਗੀ ਆਪਾਂ ਹੋਰ ਇਹਦੇ ਵਿੱਚ ਪਾ ਕੇ ਰਲਾ ਸਕਦੇ ਹਾਂ। ਤੇ ਹੁਣ ਆਪਾਂ ਪੂਰੇ ਜਿਹੜੇ ਇਹ ਅਚਾਰ ਵਾ ਆਪਣਾ, ਇਹ ਸਾਰਾ ਹੀ ਆਪਾਂ ਇੱਦਾਂ ਇਹਦੇ ਵਿੱਚ ਪਾ ਲੈਂਦੇ ਹਾਂ, ਐਨ ਭਰ ਲੈਣਾ ਆਪਾਂ ਇਹਨੂੰ, ਬਿਲਕੁਲ ਭਰ ਜਾਣਾ ਜੀ ਇਹ ਐਨ। ਤੇ 2 ਕਿਲੋ ਆਪਣੇ ਜਿਹੜੇ ਇਹ ਅੰਬ ਹੈਗੇ ਆ।
ਤੇ ਬਹੁਤ ਸੋਹਣਾ ਇਹ ਅਚਾਰ ਬਣ ਕੇ ਜਿਹੜਾ ਤਿਆਰ ਬਹੁਤ ਛੇਤੀ ਹੋ ਜਾਂਦਾ। ਧੁੱਪ ਅੱਜ ਕੱਲ੍ਹ ਬਹੁਤ ਪੈਂਦੀ ਆ, ਇਹਨੂੰ ਤੁਸੀਂ 3-4 ਕੁ ਦਿਨ ਧੁੱਪ ਦੇ ਵਿੱਚ ਰੱਖੋ, ਐਨ ਵਧੀਆ ਖਾਣ ਵਾਲਾ ਅਚਾਰ ਬਣ ਜਾਂਦਾ, ਕਿਉਂਕਿ ਆਪਾਂ ਇਹਦੇ ਵਿੱਚ ਗਿਟਕ ਵਗੈਰਾ ਕੋਈ ਨਹੀਂ ਪਾਈ ਤੇ ਉੱਪਰਲਾ ਗੁੱਦਾ ਹੀ ਆ ਜਿਹੜਾ ਇਹ ਆਪਾਂ ਪਾਇਆ। ਤੇ ਇਹ ਬਹੁਤ ਛੇਤੀ ਅਚਾਰ ਜਿਹੜਾ ਬਣ ਕੇ 3-4 ਧੁੱਪਾਂ ਦੇ ਨਾਲ ਬਹੁਤ ਹੀ ਸੋਹਣਾ ਅਚਾਰ ਬਣ ਕੇ ਖਾਣ ਵਾਲਾ ਤਿਆਰ ਹੋ ਜਾਂਦਾ। ਤੇ ਇੱਦਾਂ ਆਪਾਂ ਦਬਾ ਦਬਾ ਕੇ ਪੂਰਾ ਅਚਾਰ ਇਹਦੇ ਵਿੱਚ ਆਪਾਂ ਭਰ ਦੇਣਾ ਜੀ। ਤੇ ਫਿਰ ਜਿਹੜਾ ਆਪਾਂ ਤੇਲ ਗਰਮ ਰੱਖਿਆ ਆ ਤੇ ਉਹ ਵੀ ਆਪਣਾ ਜਿਹੜਾ ਠੰਡਾ ਹੋ ਚੁੱਕਿਆ। ਤੇਲ ਨੂੰ ਕਦੇ ਵੀ ਗਰਮ ਗਰਮ ਨੂੰ ਇਹਦੇ ਵਿੱਚ ਨਹੀਂ ਪਾਉਣਾ ਤੇ ਕੱਚਾ ਤੇਲ ਵੀ ਕੋਸ਼ਿਸ਼ ਕਰੋ ਕੱਚਾ ਤੇਲ ਇਹਦੇ ਵਿੱਚ ਨਾ ਪਾਵੋ, ਕਿਉਂਕਿ ਇਹ ਤੇਲ ਅੱਗੇ ਤਾਂ ਘਰ ਦੇ ਹੁੰਦੇ ਸੀ, ਹੁਣ ਆਪਾਂ ਬਾਜ਼ਾਰੋਂ ਤੇਲ ਲੈ ਕੇ ਆਉਂਦੇ ਹਾਂ। ਇਸ ਕਰਕੇ ਤੇਲ ਨੂੰ ਤੁਸੀਂ ਕਾੜ੍ਹ ਲਓ ਚੰਗੀ ਤਰ੍ਹਾਂ, ਉਹਦੇ ਵਿੱਚੋਂ ਧੂੰਆਂ ਕੱਢ ਲਓ ਐਨ ਸਵਾਰ ਕੇ, ਤੇ ਫਿਰ ਉਹਨੂੰ ਠੰਡਾ ਕਰ ਲਓ। ਠੰਡਾ ਕਰਕੇ ਇਹਦੇ ਵਿੱਚ ਪਾ ਦਿਓ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਪਹਿਲਾਂ ਤੇਲ ਗਰਮ ਕਰਕੇ ਤੁਸੀਂ ਰੱਖ ਦਿਓ, ਘੰਟਾ ਪਹਿਲਾਂ ਗਰਮ ਕਰਕੇ ਰੱਖ ਦਿਓ, ਜਦੋਂ ਤੱਕ ਅਚਾਰ ਤੁਸੀਂ ਬਣਾਉਣਾ ਉਦੋਂ ਤੱਕ ਜਿਹੜਾ ਆਪਣਾ ਤੇਲ ਠੰਡਾ ਹੋ ਜਾਊਗਾ। ਤੇ ਲਓ ਜੀ, ਸਾਰੇ ਹੀ ਅੰਬ ਜਿਹੜੇ ਆਪਾਂ ਦਬਾ ਦਬਾ ਕੇ ਇਹਦੇ ਵਿੱਚ ਪਾ ਤੇ ਐਨ ਆਪਣਾ ਮਰਤਬਾਨ ਜਿਹੜਾ ਭਰ ਗਿਆ ਐਨ ਅਚਾਰ ਨਾਲ। ਦੇਖੋ ਮੈਂ ਦਬਾ ਦਬਾ ਕੇ ਐਨ ਪਾਇਆ। ਤੇ ਹੁਣ ਜਿਹੜਾ ਆਪਾਂ ਤੇਲ ਠੰਡਾ ਕਰਕੇ ਰੱਖਿਆ ਸੀ ਨਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਇੱਕੋ ਕੌਲੀ ਆ, 250 ਗ੍ਰਾਮ ਮਸਾਂ ਹੀ ਤੇਲ ਆ ਇਹ, ਜ਼ਿਆਦਾ ਤੇਲ ਵੀ ਨਹੀਂ ਆਪਾਂ ਪਾਉਣਾ ਹੈਗਾ। ਤੇ ਇਹਨੂੰ ਆਪਾਂ ਇੱਦਾਂ ਸਾਰੇ ਦੇ ਉੱਤੇ ਪਾ ਦੇਣਾ। ਤੇ ਇਹ ਤੋਂ ਬਾਅਦ ਆਪਾਂ ਪਾਉਂਦੇ ਆ ਜੀ ਇਹਦੇ ਵਿੱਚ ਵਾਈਟ ਵਿਨੇਗਰ, ਸਿਰਕਾ ਜਿਹੜਾ ਆਪਾਂ ਉਹ ਪਾ ਦੇਣਾ ਆ। ਤੇ ਇੱਕ ਕੜਛੀ ਪਾ ਦਿਓ ਤੁਸੀਂ, ਤੇ ਮੈਂ ਇਹਦੇ ਵਿੱਚ ਹੀ ਪਾਉਣ ਲੱਗੀ, ਮੈਂ ਤਾਂ ਕੋਈ ਨਾਪ ਨਹੀਂ ਲਿਆ ਹੈਗਾ। ਤੇ ਕੜਛੀ ਕੁ ਹੋਣਾ ਆ ਇਹ, ਬਸ ਇੱਦਾਂ ਆਪਾਂ ਪਾ ਦੇਣਾ। ਦੇਖੋ ਇਹ ਕੜਛੀ ਹੋਊਗੀ ਤੇ ਇਹ ਇੰਨਾ ਕੁ ਆਪਾਂ ਪਾ ਦੇਣਾ, ਦੇਖ ਦਿਖਾ ਵੀ ਦਿੰਨੀ ਮੈਂ, ਦੇਖੋ ਜੀ। ਤੇ ਵਿਨੇਗਰ ਜਿਹੜਾ ਸਿੰਪਲ ਸਧਾਰਨ ਹੈਗਾ ਪਲੇਨ ਆਪਣਾ, ਤੇ ਉਹ ਆਪਾਂ ਵਾਈਟ ਵਿਨੇਗਰ ਜਿਹੜਾ ਇਹਦੇ ਵਿੱਚ ਇੱਕ ਕੜਛੀ ਉਹ ਪਾ ਦੇਣੀ ਆ। ਬਸ ਕੁਛ ਨਹੀਂ ਕਰਨਾ ਇਹਨੂੰ, ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈ ਢੱਕਣ ਨੂੰ ਐਨ ਬੰਦ ਕਰਕੇ ਤੇ ਇਹਨੂੰ ਧੁੱਪੇ ਰੱਖ ਦਿਓ। ਹਾਲੇ ਆਪਾਂ ਹਿਲਾਉਣਾ ਵੀ ਨਹੀਂ ਗਾ ਇਹਨੂੰ, ਤੇ ਇੱਦਾਂ ਹੀ ਆਪਾਂ ਧੁੱਪੇ ਰੱਖ ਦੇਣਾ। ਅੱਜ ਦੀ ਧੁੱਪ ਲਵਾ ਲਓ, ਕੱਲ੍ਹ ਨੂੰ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ, ਢੱਕਣ ਸਵਾਰ ਕੇ ਬੰਦ ਕਰੋ। ਦੇਖੋ ਜੀ, ਅਚਾਰ ਆਪਣਾ ਵਧੀਆ ਬਣ ਕੇ ਤਿਆਰ ਹੋ ਗਿਆ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।